ਹਵਾ ਪ੍ਰਦੂਸ਼ਣ ਨਾਲ ਹਰ ਸਾਲ ਭਾਰਤ ਦੀ ਜੇ ਮੈਂ ਗੱਲ ਕਰਾਂ, ਅਠਾਰਾਂ ਲੱਖ ਲੋਕ ਮਰ ਰਹੇ ਨੇ। ਜੀ ਹਾਂ, ਅੱਤਵਾਦ ਨਾਲੋਂ ਅੱਜ ਦੀ ਤਰੀਕ 'ਚ ਕੋਈ ਵੱਡਾ ਖਤਰਾ ਹੈ ਤਾਂ ਕਹਿੰਦੇ ਉਹ ਵਾਤਾਵਰਣ ਦੀ ਵਿਗੜਦੀ ਹਾਲਤ ਹੈ। ਭਾਰਤ ਵਰਗੇ ਮੁਲਕ ਦੇ ਵਿੱਚ ਹਰ ਸਾਲ ਅਠਾਰਾਂ ਲੱਖ ਲੋਕ ਸ਼ੁੱਧ ਹਵਾ 'ਚ ਸਾਹ ਨਾ ਲੈਣ ਕਰਕੇ ਮਰ ਜਾਂਦੇ ਆ। ਫਿਰ ਵੀ ਕਹਿੰਦੇ ਕਿ ਸਾਡੀ ਇਹਦੇ ਬੰਨੀ ਕੋਈ ਉਹ ਨਹੀਂ। ਮੈਂ ਉਹ ਅੰਕੜੇ ਦੇਖ ਰਿਹਾ ਸੀ, ਬੜੇ ਹੈਰਾਨ ਕਰਨ ਵਾਲੇ ਆ। ਕਹਿੰਦੇ ਦੱਖਣੀ ਏਸ਼ੀਆ ਟੈਰਰਿਜ਼ਮ ਪੋਰਟਲ ਦੇ ਅੰਕੜਿਆਂ ਅਨੁਸਾਰ ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਭਾਰਤ 'ਚ ਅੱਤਵਾਦੀ ਹਮਲਿਆਂ 'ਚ ਇੱਕ ਲੱਖ ਸਤੱਤਰ ਹਜ਼ਾਰ ਪੰਜ ਸੌ ਛੇ ਨਾਗਰਿਕ ਮਾਰੇ ਗਏ। ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਇਹਨਾਂ ਪੱਚੀ ਸਾਲਾਂ ਦੇ ਵਿੱਚ ਅੱਤਵਾਦ ਨੇ ਭਾਰਤ ਦੇ ਅੰਦਰ ਇੱਕ ਲੱਖ ਸਤੱਤਰ ਹਜ਼ਾਰ ਪੰਜ ਸੌ ਛੇ ਲੋਕਾਂ ਦੀ ਜਾਨ ਲਈ। ਇਹ ਦੋ ਲੱਖ ਤੋਂ ਘੱਟ ਅੰਕੜਾ। ਜਦੋਂ ਆਪਾਂ ਕੱਲਾ ਅੰਕੜਾ ਦੇਖੀਏ ਤਾਂ ਬਹੁਤ ਵੱਡੀ ਗਿਣਤੀ ਹੈ ਕਿ ਪੱਚੀ ਸਾਲਾਂ 'ਚ ਦੋ ਲੱਖ ਦੇ ਕਰੀਬ ਲੋਕ ਅੱਤਵਾਦ ਨਾਲ ਮਾਰੇ ਗਏ। ਪਰ ਜਦੋਂ ਅਸੀਂ ਇਸ ਨੂੰ ਵਾਤਾਵਰਣ ਦੇ ਨਾਲ ਹੋਈਆਂ ਮੌਤਾਂ ਨਾਲ ਤੁਲਨਾ ਕਰਦੇ ਹਾਂ, ਸਾਨੂੰ ਲੱਗਦਾ ਤਾਂ ਕੁਝ ਵੀ ਨਹੀਂ। ਜੀ ਹਾਂ, ਹੁਣ ਦੂਸਰੇ ਪਾਸੇ ਆ ਜਾਓ। ਭਾਰਤ 'ਚ ਕਹਿੰਦੇ ਜੇ ਅੱਤਵਾਦੀ ਹਮਲਿਆਂ ਦੀ ਆਪਾਂ ਔਸਤ ਕੱਢੀਏ ਤਾਂ ਪ੍ਰਤੀ ਸਾਲ ਇਕਹੱਤਰ ਸੌ ਬਣਦੀ ਹੈ। ਇੱਕ ਲੱਖ ਸਤੱਤਰ ਹਜ਼ਾਰ ਪੰਜ ਸੌ ਛੇ ਲੋਕ ਪੱਚੀ ਸਾਲਾਂ 'ਚ ਮਾਰੇ ਗਏ।